ਆ ਤੇਰੇ ਨਾਲ ਸ਼ਾਮ ਗੱਲੇ ਤੇਰੀ ਹੋ ਗਈ ਬੱਲੇ ਬੱਲੇ। ਓ ਤੇਰੇ ਨਾਲ ਸ਼ਾਮ ਗੱਲੇ ਤੇਰੀ ਹੋ ਗਈ ਬੱਲੇ ਬੱਲੇ। ਓ ਚੱਲਦੀ ਮਸਾਣੀ ਤੇਰੇ ਨਾਲ ਵੇ ਵੀਰਾ ਵੇ, ਤੇਰੇ ਨਾਲ ਵੇ ਵੀਰਾ, ਮਹਿੰਦੀ ਤੇਰੀ ਦਾ ਰੰਗ ਲਾਲ ਵੇ ਵੀਰਾ ਵੇ ਵੀਰਾ, ਮਹਿੰਦੀ ਤੇਰੀ ਦਾ ਰੰਗ ਲਾਲ ਵੇ ਵੀਰਾ, ਮਹਿੰਦੀ ਤੇਰੀ ਦਾ ਰੰਗ ਲਾਲ ਵੇ ਵੀਰਾ ਓਏ। ਓਏ ਆਹੋ। ਉਹ ਕਮਲੀ ਮਾਰ ਖਰਾੜਾ ਚੜਦੀ ਕਿਤੇ ਖਰੀਆਂ ਗੱਲਾਂ ਕਰਦੀ। ਉਹ ਕਮਲੀ ਮਾਰ ਖਰਾੜਾ ਚੜਦੀ ਕਿਤੇ ਖਰੀਆਂ ਗੱਲਾਂ ਕਰਦੀ।
ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਕੀ ਸਾਰੇ ਬੋਲੋ ਹਿੰਦੂ ਕੋ ਰਾਮ ਰਾਮ, ਮੁਸਲਮਾਨ ਕੋ ਸਲਾਮ।
ਸਦਾ ਹੀ ਜੈ। ਵਾਲੇਕੁਮ ਸਲਾਮ।
ਸਾਰੇ ਬੋਲੋ ਹਿੰਦੂ ਕੋ ਰਾਮ ਰਾਮ, ਮੁਸਲਮਾਨ ਕੋ ਸਲਾਮ।
ਵਾਲੇਕੁਮ ਸਲਾਮ।
ਸਾਰੇ ਬੋਲੋ ਹਿੰਦੂ ਕੋ ਰਾਮ ਰਾਮ, ਮੁਸਲਮਾਨ ਕੋ ਸਲਾਮ।
ਵਾਲੇਕੁਮ ਸਲਾਮ।
ਸਾਰੇ ਬੋਲੋ ਰਾਮ ਹੀ ਰਾਮ।
ਰਾਮ ਹੀ ਰਾਮ।
ਸਾਰੇ ਬੋਲੋ ਰਾਮ ਹੀ ਰਾਮ।
ਰਾਮ ਹੀ ਰਾਮ।
ਸਾਰੇ ਬੋਲੋ ਰਾਮ ਹੀ ਰਾਮ।
ਰਾਮ ਹੀ ਰਾਮ।
ਸਾਰੇ ਬੋਲੋ ਪੰਜਾਂ ਪੀਰਾਂ ਦੇ ਦਰਬਾਰ ਦੀ, ਲੱਖਾਂ ਦੇ ਦਾਤੇ ਦੇ ਦਰਬਾਰ ਦੀ, ਭੈਰੋਂ ਛੜਕੇ ਦੇ ਦਰਬਾਰ ਦੀ, ਖਾਨ ਢੋਡੇ ਪੀਰ ਦੇ ਦਰਬਾਰ ਦੀ, ਕੋਟਲੇ ਵਾਲੀ ਸੱਚੀ ਸਰਕਾਰ ਬਾਬਾ ਦਰ ਸ਼ੇਖ ਮੀਰਾ ਸਾਹਿਬ ਦੇ ਦਰਬਾਰ ਦੀ, ਗਿਆਰ੍ਹਵੀਂ ਵਾਲੀ ਸੱਚੀ ਸਰਕਾਰ ਦੇ ਦਰਬਾਰ ਦੀ, ਕੁਤਬਦੀਨ ਖਵਾਜੇ ਬਲੀ ਦੀ, ਕਬੀਰ ਦਾਸ ਮਹਾਰਾਜ ਦੀ, ਲక్ష్ਮੀ ਚੰਦ ਬਾਬੇ ਦੀ, ਸ੍ਰੀ ਚੰਦ ਭਗਵਾਨ ਦੀ, ਸ਼ਿਵ ਭੋਲੇ ਮਹਾਰਾਜ ਦੀ, ਗਣੇਸ਼ ਮਹਾਰਾਜ ਦੀ, ਮਾਤਾ ਪਾਰਵਤੀ ਦੇ ਦਰਬਾਰ ਦੀ, ਸੱਤਾਂ ਦੇਵੀਆਂ ਦੇ ਦਰਬਾਰ ਦੀ, ਮਾਤਾ ਕਾਲਕਾ ਦੇ ਦਰਬਾਰ ਦੀ, ਮਾਤਾ ਮਸਾਣੀ ਦੇ ਦਰਬਾਰ ਦੀ, ਮਾਤਾ ਸ਼ਾਮਕੁਰ ਮੋਹਣੀ ਦੇ ਦਰਬਾਰ ਦੀ, ਭੈਣ ਪੱਪੋ ਦੇ ਦਰਬਾਰ ਦੀ, ਭੈਣ ਨੋਹਣੀ ਦੇ ਦਰਬਾਰ ਦੀ, ਬਾਬਾ ਸੂਰਮਾ ਸਿੰਘ ਦੇ ਦਰਬਾਰ ਦੀ, ਬਾਬਾ ਰੂਪ ਸਿੰਘ ਦੇ ਦਰਬਾਰ ਦੀ, ਬਾਪੂ ਇੰਦਰ ਪਾਤਸ਼ਾਹ ਦੇ ਦਰਬਾਰ ਦੀ, ਜੌੜੇ ਜੰਡਾਂ ਦੇ ਬਾਬੇ ਦੇ ਦਰਬਾਰ ਦੀ, ਗੱਦੀ ਵਾਲੇ ਬਜ਼ੁਰਗਾਂ ਦੇ ਦਰਬਾਰ ਦੀ, ਨਗਰ ਖੇੜੇ ਦੀ, ਗਊ ਮਾਤਾ ਦੀ, ਜਲ ਪਰਮੇਸ਼ਰ ਦੀ।
ਸਦਾ ਹੀ ਜੈ। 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 ਸਦਾ ਹੀ ਜੈ।
ਸਾਰੇ ਬੋਲੋ ਬਾਬਾ ਤੇਰੇ ਸੱਚੇ ਦਰਬਾਰ ਕੀ ਸਾਰੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸਦਾ ਹੀ ਜੈ। ਆਓ ਜੀ। ਸਤਨਾਮ ਸ਼੍ਰੀ
ਸਾਰੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ ਸ਼੍ਰੀ
ਸਾਰੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ ਸ਼੍ਰੀ
ਸਾਰੇ ਬੋਲੋ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਕੀ ਜੈ ਬਾਬਾ।
ਸਦਾ ਹੀ ਜੈ। ਆਓ ਜੀ। ਅਸੀਂ ਸਿੱਧੇ ਸਾਦੇ ਹੋਵੇ ਗਵਣ ਨਹੀਂ ਆਉਂਦੇ। ਉਹ ਬਸ ਸਬਰੀ ਆਸਾਂ ਦਾ ਰੌਲਾ ਨਹੀਂ ਪਾਉਂਦੇ। ਇਹ ਕਰਮਾਂ ਦੇ ਰੋਣੇ।
ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਕੀ।
ਸਦਾ ਹੀ।
ਕੀ ਬਾਬੇ ਦਾ ਹੁਕਮ ਆ? ਲੈ ਵੀ ਘਰ ਵਾਲੇ ਆਜੋ ਕਰਾ।
ਘਰ ਵਾਲੇ ਮੈਂਬਰ ਤਾਂ ਅੱਜ ਭਾਈ ਖੜੇ ਰਹੋ, ਬਹਿਣਾ ਨਹੀਂ ਕਿਸੇ ਨੇ ਵੀ।
ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਕੀ।
ਸਦਾ ਹੀ।
ਕੀ ਬਾਬੇ ਦਾ ਹੁਕਮ ਆ? ਬਾਬੇ ਦਾ ਅੱਜ ਤੁਸੀਂ ਦੀਵਾਨ ਕਰਾਇਆ ਸਰਕਾਰਾਂ ਦਾ। ਬਹੁਤ ਚਿਰ ਹੋ ਗਿਆ ਸੀ ਬਾਬੇ ਦੇ ਦੀਵਾਨ ਸੁੱਖੇ ਨੂੰ, ਤੇ ਬਾਬਾ ਤੁਹਾਡੇ ਘਰੇ ਉਲਝਣਾ ਲੈ ਕੇ ਆਉਂਦਾ ਸੀ। ਬਾਬੇ ਦਾ ਦੀਵਾਨ ਕਰਾਇਆ ਤੁਸੀਂ, ਠੀਕ ਹੈ। ਬਾਬਾ ਕਹਿੰਦਾ ਅੱਜ ਦਾ ਦੀਵਾਨ, ਅੱਜ ਦਾ ਭੰਡਾਰਾ, ਅੱਜ ਦੀ ਪੀਰਾਂ ਦੀ ਲੱਗੀ ਹੋਈ ਮਹਿਫਲ ਬਾਬੇ ਨੇ ਮਨਜ਼ੂਰ ਕੀਤੀ ਹੈ। ਬਾਬਾ ਕਹਿੰਦਾ ਤੀਜੇ ਮਹੀਨੇ ਤੋਂ ਪਹਿਲਾਂ ਪਹਿਲਾਂ ਮਾਲਕ ਤੁਹਾਡਾ ਕੋਈ ਕੰਮ ਕਰਦੇ, ਪੂਰਾ ਗੱਜ ਵੱਜ ਕੇ ਬਾਬੇ ਦਾ ਦੀਵਾਨ ਲੈਣਾ ਸੋਥੋਂ, ਠੀਕ ਹੈ। ਪਹਿਲਾਂ ਬਾਬੇ ਤੋਂ ਕੰਮ ਕਰਾਉ, ਫੇਰ ਬਾਬੇ ਦਾ ਤੁਹਾਡੇ ਘਰੋਂ ਦੀਵਾਨ ਕਰਾਉ, ਠੀਕ ਹੈ। ਫੇਰ ਸਵਾਦ ਆਉਂਦਾ ਬਾਬੇ ਦੇ ਦੀਵਾਨ ਕਰਾਇਆਂ ਦਾ, ਵੀ ਬਾਬਾ ਸਾਡੇ ਕੰਮ ਕਰਦੇ। ਬਾਬਾ ਕਹਿੰਦਾ ਡਾਰੀ ਵੱਜ ਜੂ, ਮਾਲਕ ਦੀ ਕਿਰਪਾ ਹੋ ਜੂ ਤੁਹਾਡੇ ਤੇ ਤੀਜੇ ਮਹੀਨੇ ਤੋਂ ਪਹਿਲਾਂ ਪਹਿਲਾਂ, ਠੀਕ ਹੈ। ਬਾਬਾ ਤੁਹਾਡੇ ਤੇ ਕਿਰਪਾ ਕਰਦੇ, ਅੱਲਾਹ ਤਾਲਾ ਤੁਹਾਡੇ ਤੇ ਰਹਿਮਤ ਕਰਦੇ। ਇੱਕ ਗੱਲ ਕਹਿਣਾ ਸਾਰੀ ਸੰਗਤ ਨੂੰ, ਬਾਬਿਆਂ ਕੋਲੇ ਹੁੰਦਾ ਕੁਛ ਨਹੀਂ, ਪਰ ਕੀ ਆ ਸਾਡੀ ਜ਼ੁਬਾਨ ਆ ਸਰਕਾਰਾਂ ਅੱਗੇ ਕੀਤੀ ਹੋਈ ਵੀ ਬਾਬਾ ਅਸੀਂ ਤੇਰੇ ਬੱਚੇ ਬਣੇ ਆ, ਅਸੀਂ ਤੇਰੇ ਮੁਰੀਦ ਬਣੇ ਆ, ਆ ਸਾਡੇ ਸਾਡੇ ਕੋਲੇ ਆਏ ਆ, ਇਹਨਾਂ ਦਾ ਤੂੰ ਕੰਮ ਕਰ ਦੇ। ਤੇ ਬਾਬਾ ਉਹ ਸਾਡੀ ਜ਼ੁਬਾਨ ਚੋਂ ਕੱਢੀ ਹੋਈ ਗੱਲ ਉਹ ਬਾਬਾ ਪੂਰੀ ਕਰਦਾ। ਤੇ ਮਾਲਕ ਖੁਸ਼ੀਆਂ ਲੈ ਕੇ ਆ ਜਾਂਦਾ ਤੇ ਮਾਲਕ ਉਸ ਦੀ ਦੁਆ ਜਿਹੜੀ ਕਬੂਲ ਕਰ ਲੈਂਦਾ। ਤੁਹਾਡੇ ਦਸ ਰੁਪਈਆਂ ਦੇ ਪਾਪ ਨਾ ਉਹ ਚੇਲਾ ਆਪਦੇ ਤੇ ਲੈ ਲੈਂਦਾ ਤੇ ਚੇਲੇ ਦਾ ਅੰਤ ਬਹੁਤ ਮਾੜਾ ਹੁੰਦਾ। ਠੀਕ ਹੈ, ਇਹ ਨਹੀਂ ਹੁੰਦਾ ਵੀ ਉਹ ਬਾਬਾ ਗੱਡੀਆਂ 'ਚ ਘੁੰਮਦਾ, ਉਹ ਬਾਬਾ ਐਂ ਕਰਦਾ। ਪਾਪ ਲੈਣੇ ਬਹੁਤ ਔਖੇ ਆ। ਕਿਸੇ ਦੇ ਦਸ ਰੁਪਈਆਂ ਦੇ ਦੁੱਖ ਉਹ ਆਪਦੇ ਤੇ ਲੈ ਲੈਂਦਾ ਤੇ ਉਹਦਾ ਅੰਤ ਮਾੜਾ ਬਹੁਤ ਜ਼ਿਆਦਾ ਹੁੰਦਾ। ਪਰ ਕੀ ਜਿੱਥੇ ਮਾਲਕ ਦਾ ਜਿੱਥੇ ਮਾਲਕ ਦੀ ਮਹਿਫਲ ਲੱਗੀ ਹੋਵੇ, ਪੀਰਾਂ ਦਾ ਦੀਵਾਨ ਲੱਗਿਆ ਹੋਵੇ, ਉੱਥੇ ਬਾਬੇ ਦੇ ਦਰਬਾਰ ਦੇ ਵਿੱਚ ਮਨ ਦੇ ਕੇ ਬਹਿ ਜਾਇਆ ਕਰੋ। ਗੁਰੂ ਘਰ ਜਾਂਦੇ ਹੋ, ਗੁਰੂ ਘਰ ਮਨ ਦੇ ਕੇ ਬੈਠਿਆ ਕਰੋ ਵੀ ਬਾਬਾ ਸੱਚੇ ਪਾਤਸ਼ਾਹ, ਮੈਂ ਤੇਰੇ ਕੋਲੋਂ ਆਹ ਮੁਰਾਦ ਮੰਗਣਾ ਆ ਤੇ ਮੇਰੀ ਆਹ ਮੁਰਾਦ ਪੂਰੀ ਕਰ ਦੇ, ਤੇ ਬਾਬਾ ਉਹ ਮੁਰਾਦ ਤੁਹਾਡੀ ਜ਼ਰੂਰ ਪੂਰੀ ਕਰ ਦਿੰਦਾ। ਤੇ ਨਹੀਂ ਕਦੇ ਉਧਰ ਕਦੇ ਉਧਰ, ਫਿਰ ਕਹਿਣਾ ਵੀ ਬਾਬਿਆਂ ਦੇ ਵੀ ਜਾਏ, ਅਸੀਂ ਗੁਰੂ ਘਰ ਵੀ ਜਾਏ, ਸਾਡੀ ਮਹਾਰਾਜ ਨੇ ਸੁਣੀ ਨਹੀਂ। ਪਰ ਮਹਾਰਾਜ ਨੂੰ ਮਨ ਦੇਣਾ ਪੈਂਦਾ ਤੇ ਮਾਲਕ ਕਿਸੇ ਗੱਲ ਦੀ ਕਮੀ ਨਹੀਂ ਛੱਡਦਾ। ਇੱਕ ਹੁਕਮ ਆ ਤੁਹਾਡੇ ਲਈ, ਇੱਕ ਤਾਂ ਤੁਸੀਂ ਬਜ਼ੁਰਗ ਬੈਠੇ ਆ, ਪੈਰੀ ਹੱਥ ਲਾਇਆ ਕਰੋ, ਠੀਕ ਆ। ਇੱਕ ਮਹਾਰਾਜ ਦਾ ਉਸ ਪੀਰ ਦਾ ਨਾਮ ਜਪਿਆ ਕਰੋ, ਵਾਹਿਗੁਰੂ ਵਾਹਿਗੁਰੂ। ਸਾਨੀ ਸੰਗਤ ਬੈਠੀ ਆ, ਜਦੋਂ ਰੋਟੀ ਬਣਾਉਂਦੇ ਹੋ ਉਦੋਂ ਜੇਜਾ ਆਪਾਂ ਬੀਜ ਬੀਜਾਂਗੇ ਨਾ, ਉਗਰਨਾ ਤਾਂ ਉਹੋ ਜਿਹੀ ਆ, ਪਰ ਕੀ ਆ, ਕੋਈ ਚੰਗੀ ਰੇਹ ਪਾ ਕੇ ਆਪਦੇ ਖੇਤ 'ਚ ਬਾਣ ਬੀਜ ਦਿੰਦਾ, ਉਹਦੀ ਚੰਗੀ ਫਸਲ ਨਿਕਲ ਆਉਂਦੀ ਆ, ਕਿਉਂਕਿ ਉਹਨੇ ਚੰਗੀ ਖਾਦ ਪਾਈ ਆ। ਕੋਈ ਉਹੀ ਬੀਜ ਦਿੰਦਾ, ਉਹਦਾ ਝਾੜ ਘੱਟ ਨਿਕਲ ਜਾਂਦਾ। ਪਰ ਕਿਵੇਂ ਉਹਨੇ ਕਿੰਨੀ ਮਿਹਨਤ ਕੀਤੀ ਹੁੰਦੀ ਆ। ਜਿੰਨੀ ਸੰਗਤ ਬੈਠੀ ਆ ਨਾ, ਤੁਸੀਂ ਜਦੋਂ ਰੋਟੀ ਬਣਾਉਂਦੇ ਹੋ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰੋ। ਤੇ ਜੇ ਤੁਹਾਡੇ ਬੱਚੇ ਉਹ ਜਿੱਥੇ ਸਿਮਰਨ ਕੀਤਾ ਹੋਇਆ ਮਾਲਕ ਦਾ, ਉਹ ਰੋਟੀ ਖਾਣਗੇ, ਤੁਹਾਡੇ ਬੱਚੇ ਤੁਹਾਨੂੰ ਮਾਂ ਮਾਂ ਕਹਿਣਗੇ। ਜੇ ਤੁਸੀਂ ਉਹੀ ਰੋਟੀ ਮੱਚ ਸੜ ਕੇ ਲਾਹੀ ਤਾਂ ਤੁਹਾਡੇ ਬੱਚੇ ਤੁਹਾਡੇ ਡਾਂਗਾ ਮਾਰਨਗੇ। ਮਹਾਰਾਜ ਦਾ ਸਿਮਰਨ ਕਰਿਆ ਕਰੋ, ਗੁਰੂ ਘਰ ਨਾਲ ਜੁੜਿਆ ਕਰੋ। ਉਸ ਤੇ ਜਾ ਕੇ ਬਾਬੇ ਦੇ ਦਰਬਾਰ ਦੇ ਵਿੱਚ ਕਿਸੇ ਵੀ ਧਰਮ ਦੀ ਕਿਸੇ ਦੀ ਵੀ ਨਿੰਦਿਆ ਨਾ ਕਰਿਆ ਕਰੋ। ਧਰਮ ਇੱਕ ਹੀ ਆ, ਜਾਤ ਇੱਕ ਹੀ ਆ, ਪਰ ਜਿਹੜੇ ਬੰਦੇ ਨਿੰਦਿਆ ਕਰਦੇ ਆ ਤਾਂ ਧਰਮ ਦੀ, ਉਹ ਬੰਦਾ ਠੋਕਰਾਂ ਖਾਂਦੇ ਹੀ ਮਰ ਜਾਂਦਾ। ਧਰਮ ਇੱਕ ਹੀ ਆ, ਵਾਹਿਗੁਰੂ ਅੱਲਾ ਜਿਵੇਂ ਮਰਜ਼ੀ ਬੁਲਾ ਲਓ ਉਵੇਂ ਮਿਲ ਜਾਂਦਾ। ਜੇ ਕਿਸੇ ਨੂੰ ਵੀਰ ਕਹਿ ਕੇ ਬੁਲਾਵਾਂਗੇ ਤਾਂ ਉਹ ਤੁਹਾਡੀ ਰੱਖਿਆ ਕਰੂਗਾ, ਜੇ ਉਹ ਇਹ ਕਹਿ ਕੇ ਬੁਲਾਉਂਗੇ ਤਾਂ ਤੁਹਾਨੂੰ ਉਹੋ ਜਿਹਾ ਸ਼ਬਦ ਮਿਲਿਆ ਕਰਨਾ। ਕੀ ਆ ਮੇਰਾ ਮਾਲਕ ਕਹਿੰਦਾ, ਮੇਰਾ ਸਾਈਂ ਲੋਕ ਕਹਿੰਦਾ, ਕੀ ਕਹਿੰਦਾ ਬਾਬਾ ਕਹਿੰਦਾ?
ਉਹ ਜਿਹੜੀ ਮਾੜੀ ਖਾ ਜੇ ਉਹ ਰਾਖੀ ਕਾਦੀ, ਜਿਹੜੀ ਚੱਲ ਜੇ ਸਿੱਧੇ ਤੇ ਚਲਾਕੀ ਕਾਦੀ। ਉਹ ਜਿਹੜੀ ਮਾੜੀ ਖਾ ਜੇ ਉਹ ਰਾਖੀ ਕਾਦੀ, ਜਿਹੜੀ ਚੱਲ ਜੇ ਸਿੱਧੇ ਤੇ ਚਲਾਕੀ ਕਾਦੀ। ਜੋ ਫਕਰਾਂ ਦੇ ਨਾਲ ਹਾਏ ਕਰੀਆਂ ਵਧੀਆ, ਮੈਥੋਂ ਕੇ ਲੈ ਲੋ ਪਛਤਾਏਂਗੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਜਾਂ ਬਾਬਾ ਕਹਿੰਦਾ ਮੋਹਰ ਲੱਗ ਗਈ ਅੱਜ। ਜੇ ਬਾਬੇ ਨੇ ਸੋਡੀ ਗੁੱਡੀ ਚੜਾਤੀ, ਬਾਬੇ ਦਾ ਦੀਵਾਨ ਗੱਜ ਵੱਜ ਕੇ, ਠੀਕ ਹੈ। ਜੇ ਬਾਬੇ ਨੇ ਤੀਜੇ ਮਹੀਨੇ ਚ ਸੁਣੀ ਨਾ ਨਾ ਜਿੰਨੇ ਪੈਸੇ ਲੱਗੇ ਭੰਡਾਰੇ ਤੇ ਅੱਜ ਲੱਗੇ ਹੋਏ ਆ, ਮੇਰੇ ਕੋਲੋਂ ਫੜ ਕੇ ਲੈ ਜਾ, ਠੀਕ ਹੈ। ਪਰ ਵੱਡੇ ਵੀਰ, ਬਾਬੇ ਦੀ ਮਹਿਫਲ ਚੱਲੀ ਜਾਂਦੀ ਆ, ਬੈਠ ਕੇ ਜੇ ਕਿਸੇ ਗੁਰੂ ਘਰ ਜਾਂਦੇ ਤਾਂ ਤੁਹਾਡੇ ਡਾਂਗਾ ਮਾਰਦੇ ਸੀ। ਇਹ ਪੀਰਾਂ ਦਾ ਗੁਣਗਾਵਾਂ ਚੱਲਦਾ, ਪੀਰਾਂ ਦੀ ਮਹਿਫਲ ਆ, ਬਹਿ ਕੇ ਦੇਖਿਆ ਕਰੋ, ਪਤਾ ਨਹੀਂ ਰੱਬ ਨੇ ਕਿਵੇਂ ਕੁਛ ਦੇ ਦੇ ਤੁਹਾਨੂੰ। ਜਾਂ ਬਾਬਾ ਕਹਿੰਦਾ ਤੁਹਾਡੇ ਮੇਰੇ ਪਾਰ ਦੋ ਸੌ ਰੁਪਇਆ ਕੱਢੋ, ਮੱਥੇ ਨਾਲ ਲਾ ਕੇ ਉਹ ਕੁੜੀ ਨੂੰ ਉਠਾਓ।
ਬੜੀ ਦੂਰ ਕਿਨਾਰਾ ਹੈ
ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਕੀ।
ਸਦਾ ਹੀ ਜੈ।
ਲੈ ਵੀ ਰਾਮਪੁਰੇ ਵਾਲੇ ਖੜੇ ਹੋ ਜਾਓ ਜ਼ਰਾ ਤੁਸੀਂ। ਬਹਿ ਜਾਓ, ਬਹਿ ਜਾਓ, ਕਿੱਧਰ ਜਾਂਦੇ ਆ? ਇੱਧਰਲੇ ਪਾਸੇ ਖੜ ਜਾਓ। ਹੁਣ ਆਪਾਂ ਬਾਬੇ ਤੋਂ ਪੁੱਛਣਾ ਵੀ ਬਾਬਾ ਮੇਰਾ ਪੈਸਿਆਂ ਦਾ ਕੰਮ ਕਦੋਂ ਬਣੂਗਾ। ਹੈ ਇਹੀ ਪੁੱਛਣੀ ਆ ਗੱਲ। ਮੇਰਾ ਪੀਰ ਕੀ ਕਹਿੰਦਾ, ਮਾਲਕ ਮੇਰਾ ਸਾਈਂ ਲੋਕ ਕਹਿੰਦਾ, ਤੀਜੇ ਮਹੀਨੇ 'ਚ ਪੈਸੇ ਆ ਜਾਣਗੇ। ਜੇ ਤੀਜੇ ਮਹੀਨੇ 'ਚ ਪੈਸੇ ਆ ਜਾਣ, ਤੁਹਾਡੇ ਦੋ ਕੰਮ ਬਣ ਜਾਣ, ਇੱਕ ਤਾਂ ਘਰ ਬਣ ਜੇ ਤੇ ਇੱਕ ਤੁਹਾਡੇ ਪੈਸੇ ਆ ਜਾਣ। ਫਿਰ ਬਾਬਾ ਕਹਿੰਦਾ ਦੀਵਾਨ ਲਊਂਗਾ ਤੁਹਾਡਾ ਮੈਂ, ਦਿਓਗੇ ਦੀਵਾਨ? ਹੈ ਪੱਕੀ ਗੱਲ ਆ? ਚੱਲ ਬਾਬਾ ਕਹਿ।
ਬੜੀ ਦੂਰ।
ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਕੀ
ਸਦਾ ਹੀ ਜੈ।
ਬਾਬਾ ਕਹਿੰਦਾ ਦਿਨ ਨਹੀਂ ਪੈਣ ਦੇਣੇ, ਪੈਸੇ ਵੀ ਆ ਜਾਣਗੇ, ਘਰ ਵੀ ਬਣ ਜੂ, ਦੋ ਕੰਮ ਹੋ ਜਾਣਗੇ। ਠੀਕ ਹੈ। ਬਾਬਾ ਕਹਿੰਦਾ ਕੋਈ ਉਲਝਣ ਨਹੀਂ ਛੱਡਦਾ ਮੈਂ। ਦੂਜੇ ਮਹੀਨੇ ਦੀ ਇੱਕੀ ਤਰੀਕ ਨੂੰ ਆਪਣੇ ਦਰਬਾਰ ਦੇ ਵਿੱਚ ਰਾਮਪੁਰੇ ਭੰਡਾਰਾ ਪੀਰਖਾਨੇ ਚ ਮੇਰੇ ਚ, ਠੀਕ ਹੈ, ਉਦੋਂ ਨੂੰ ਤੁਹਾਡਾ ਘਰ ਬਣਿਆ ਹੋਊਗਾ। ਠੀਕ ਹੈ, ਹੌਸਲੇ ਨਾਲ, ਉਦੋਂ ਨੂੰ ਘਰ ਬਣ ਜੂਗਾ ਤੁਹਾਡਾ। ਇੱਕੀ ਤਰੀਕ ਨੂੰ, ਅਗਲੇ ਮਹੀਨੇ ਦੂਜੇ ਮਹੀਨੇ ਦੀ ਇੱਕੀ ਤਰੀਕ ਨੂੰ ਮੇਰੇ ਪੀਰਖਾਨੇ ਚ ਰਾਮਪੁਰੇ ਭੰਡਾਰਾ ਬਾਬੇ ਦਾ। ਠੀਕ ਹੈ ਭੱਟੀ ਸਾਹਿਬ, ਇੱਕੀ ਤਰੀਕ ਹੈ, ਹਾਂ ਇੱਕੀ ਫਰਵਰੀ। ਠੀਕ ਹੈ, ਉਦੋਂ ਨੂੰ ਬਾਬਾ ਕਰਦੇ ਕੰਮ ਤੁਹਾਡਾ। ਤੇ ਬਾਬਾ ਕਹਿੰਦਾ ਦਿਨ ਪੁਰ ਰਾਤ ਦਾ ਦੀਵਾਨ ਹੋਊਗਾ, ਦਿਨੇ ਵੀ ਰਾਤ ਨੂੰ ਵੀ। ਠੀਕ ਹੈ, ਉੱਥੇ ਫਿਰ ਬਾਬਾ ਤੁਹਾਡੇ ਤੇ ਕਰਮ ਕਰ ਦੇਵੇ। ਉੱਥੇ ਜਿੰਨੀ ਤੁਹਾਡੀ ਸਰਧਾ ਹੋਈ ਉਹ ਲੰਗਰ ਚ ਪਾ ਦਿਓ। ਪਹਿਲਾਂ ਘਰ ਬਣਿਆ ਹੋਵੇ ਤੁਹਾਡਾ, ਪਹਿਲਾਂ ਘਰ ਬਣਿਆ ਹੋਵੇ, ਫਿਰ ਤੁਸੀਂ ਉਸ ਲੰਗਰ ਦੇ ਵਿੱਚ ਹਿੱਸਾ ਪਾਉਣਾ। ਜਿਹੜੀ ਚੀਜ਼ ਦਾ ਮਰਜ਼ੀ ਪਾ ਦਿਓ। ਠੀਕ ਆ, ਮਾਲਕ ਤੁਹਾਡੀ ਸੁਣ ਲੂਗਾ। ਸਮਝ ਗਏ ਤਾਂ ਗੱਲ? ਬਾਬਾ ਕੋਟਲੇ ਵਾਲਾ ਫਕੀਰ ਕਹਿੰਦਾ, ਕਹੇ ਬਾਬਾ ਕੋਟਲੇ ਵਾਲਾ ਪੀਰ ਨੂੰ।
ਆਓ ਜੀ।
ਵਿੱਚ ਬੇਟਾ ਹੀ ਹੁੰਦੀ ਐ।
ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਕੀ।
ਸਦਾ ਹੀ ਜੈ।
ਇੱਕ ਤਾਂ ਬਾਬੇ ਦੀ ਭੰਗ ਪਾਉਣੀ ਸ਼ੁਰੂ ਕਰ ਦਿਓ ਕੋਟਲੇ ਪੀਰ ਦੀ, ਠੀਕ ਆ? ਜਾਂ ਬਾਬਾ ਕਹਿੰਦਾ ਮੋਹਰ ਲਾਤੀ, ਦੂਜੇ ਮਹੀਨੇ ਦੇ ਵਿੱਚ ਤੇਰਾ ਘਰ ਬਣਿਆ ਹੋਊਗਾ, ਠੀਕ ਆ? ਜਿੱਦੇ ਘਰ ਬਣ ਗਿਆ ਉਹਦੇ ਲੰਗਰ ਸਵੇਰ ਸ਼ਾਮ ਦਾ ਆਪਣੇ ਰਾਮਪੁਰੇ ਪੀਰਖਾਨੇ 'ਚ। ਤੇ ਬਾਬਾ ਕਹਿੰਦਾ ਕਹਿੰਦਾ ਕੋਈ ਕਮੀ ਨਹੀਂ ਰਹਿਣ ਦੇਣੀ, ਮਾਲਕ ਦੀ ਕਿਰਪਾ ਹੋ ਜੂ, ਕੋਈ ਉਲਝਣਾ ਨਹੀਂ। ਜਦ ਕਹਿੰਦਾ ਤੀਜੇ ਮਹੀਨੇ 'ਚ ਪੈਸੇ ਮਿਲ ਜਾਣਗੇ ਤੁਹਾਨੂੰ, ਠੀਕ ਆ? ਫਿਰ ਸੌ ਰੁਪਿਆ ਇਹਨੂੰ ਦੇ ਦਿਓ। ਤੇ ਬਾਬਾ ਕੀ ਕਹਿੰਦਾ ਕੁੜੀਏ, ਹੁਣ ਤੇਰਾ ਵੀ ਕੰਮ ਕਰ ਦਈਏ ਸੈੱਟ ਆਪਾਂ। ਇੱਕ ਤਾਂ ਤੈਨੂੰ ਦਵਾਉਣਾ ਬਾਬੇ ਤੋਂ ਪੁੱਤ ਮੈਂ, ਚਾਰ ਸਾਲ ਹੋ ਗਏ ਵਿਆਹੀ ਨੂੰ, ਹੈਂ ਪੰਜ ਸਾਲ ਬਾਬੇ ਨੇ ਸੁਣੀ ਨਹੀਂ। ਯਾ ਬਾਬਾ ਕਹਿੰਦਾ ਅੱਜ ਹੁਕਮ ਦੇਣਾ ਤੈਨੂੰ, ਠੀਕ ਹੈ? ਕਹਿ ਬਾਬਾ ਕੋਟਲਾ ਪੀਰ।
ਆਓ ਜੀ। ਤੇਰੇ ਤੇ ਭਰੋਸਾ ਮੈਨੂੰ, ਤੇਰੇ ਤੇ ਯਕੀਨ ਵੇ, ਆਪਣੀ ਬਣਾ ਲਾ ਕੋਈ ਲਾ ਕੇ ਸਕੀਨ ਵੇ। ਤੇਰੇ ਤੇ ਭਰੋਸਾ ਮੈਨੂੰ, ਤੇਰੇ ਤੇ ਯਕੀਨ ਵੇ, ਆਪਣੀ ਬਣਾ ਲਾ ਕੋਈ ਲਾ ਕੇ ਸਕੀਨ ਵੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਯਾ ਬਾਬਾ ਕਹਿੰਦਾ ਇਹਦੀ ਝੋਲੀ ਭਰੀ ਜਾਊ। ਜੇ ਤਾਂ ਬਾਬੇ ਨੇ ਕੁੜੀ ਦੇਤੀ ਇਹਨੂੰ, ਸੱਤ ਤੋਲਿਆਂ ਦੀਆਂ ਝਾਂਜਰਾਂ ਮੈਂ ਪਾ ਕੇ ਆਊਂ। ਜੇ ਦੇਤਾ ਬਾਬੇ ਨੇ ਪੁੱਤ, ਤੇ ਗਲ 'ਚ ਗਾਨੀ ਇਹਨਾਂ ਤੋਂ ਪਵਾਊ। ਬੋਲ, ਜੇ ਬਾਬੇ ਨੇ ਤੈਨੂੰ ਦੇਤੀ ਧੀ, ਫਿਰ ਤਾਂ ਸੱਤ ਤੋਲਿਆਂ ਦੀਆਂ ਝਾਂਜਰ ਚਾਂਦੀ ਦੀਆਂ ਮੈਂ ਪਾ ਕੇ ਆਊ। ਜੇ ਬਾਬੇ ਨੇ ਦੇਤਾ ਪੁੱਤ, ਫਿਰ ਗਲ ਦੀ ਗਾਨੀ ਸੋਥੋਂ ਪਵਾਊ। ਸੌਦਾ ਮਨਜ਼ੂਰ? ਤੇ ਤੇਰੇ ਘਰ ਵਾਲੇ ਦੇ ਚੱਬ ਕੱਢ ਦਈਏ ਹੁਣ। ਕੀ ਨਾਂ ਤੇਰੇ ਘਰ ਵਾਲੇ ਦਾ ਹੈ? ਚੱਲ ਬਾਬਾ ਕਹੇ ਮੋੜੀ ਨੂੰ ਕਹਦੇ।
ਉਹ ਮੋੜੀ ਚੱਲਦੀ ਪੀਰ ਦੇ ਨਾਲ ਖੁੱਲ ਗਏ ਕੁੰਡਲਾਂ ਵਾਲੇ ਵਾ। ਉਹ ਮੋੜੀ ਚੱਲਦੀ ਚੇਲੇ ਦੇ ਨਾਲ ਖੁੱਲ ਗਏ ਕੁੰਡਲਾਂ ਵਾਲੇ।
ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਕੀ। ਕੀ ਬਾਬੇ ਦਾ ਹੁਕਮ? ਇੱਕ ਕੰਮ ਕਰਨਾ ਭੈਣ ਮੇਰੇ, ਇੱਕ ਸਵਾ ਦੋ ਮੀਟਰ ਚਿੱਟੇ ਰੰਗ ਦਾ ਕੱਪੜਾ ਲੈ ਲੈਣਾ, ਉਹਦੇ ਵਿੱਚ ਇਕਵੰਜਾ ਰੁਪਏ ਪਾ ਲੈਣੇ ਆ। ਉਸ ਮਾਲਕ ਦਾ ਨਾਂ ਲੈ ਕੇ ਕਹਦੇ, ਬਾਬਾ ਰੁੱਖਾਂ ਵਿੱਚ ਬੂਟਾ ਲਾਉਣ ਵਾਲਿਆ, ਇਹ ਸੱਚੇ ਪਾਤਸ਼ਾਹ ਮੇਰੀ ਅਰਜ਼ੀ ਨੂੰ ਕਬੂਲ ਕਰ ਲਾ। ਯਾ ਬਾਬਾ ਕਹਿੰਦਾ ਦਿਨ ਬਦਲੇ ਹੋਣਗੇ ਬਿਨਾਂ ਡਾਕਟਰ ਦੀ ਦਵਾਈ ਤੋਂ। ਜਦੋਂ ਬਾਬੇ ਨੇ ਸੁਣ ਲਈ, ਇੱਕ ਤਾਂ ਬਾਬੇ ਦਾ ਦੀਵਾਨ ਮੁੱਕਰ ਨਾ ਜਾਇਓ ਭੈਣੇ, ਤੈਨੂੰ ਹੀ ਫੜ ਦੂੰ ਮੈਂ ਤਾਂ, ਠੀਕ ਹੈ? ਯਾ ਬਾਬਾ ਕਹਿੰਦਾ ਸਾਰੀ ਕਹਾਣੀ ਸੈੱਟ ਹੋ ਜੂ ਤੁਹਾਡੀ, ਠੀਕ ਹੈ? ਬਾਬਾ ਕਿਰਪਾ ਕਰ ਦੂ ਤੁਹਾਡੇ ਤੇ, ਬਾਬਾ ਤੁਹਾਡੀ ਸੁਣ ਲੂਗਾ, ਠੀਕ ਹੈ? ਇੱਕ ਕੰਮ ਦੱਸੂਗਾ ਬਹਿ ਕੇ, ਉਹ ਕੰਮ ਕਰਨਾ, ਬਾਬਾ ਕਹਿੰਦਾ ਬੇੜੇ ਪਾਰ, ਠੀਕ ਹੈ? ਤੇ ਇੱਕ ਸੌ ਰੁਪਿਆ ਨੂੰ ਦਿਓ, ਫਿਰ ਬੈਠੋ, ਫਿਰ ਬਹਿ ਕੇ ਗੱਲਾਂ ਕਰਦੇ ਆਪਾਂ।
ਬੋਲੀਏ ਸੱਚੇ ਦਰਬਾਰ ਕੀ।
ਆਜੋ ਭਾਈ ਘਰ ਵਾਲਿਓ, ਆਇਆ ਸਰੋਪੇ ਪਾਈਏ ਕਰਾ ਇਹਨਾਂ ਦੇ। ਖਾਲਸਾ ਜੀ ਕਿੱਧਰ ਗਏ?
ਪੌਣ ਤੇਰੀ ਚੱਲੇ ਚੱਲਣ ਹਨੇਰੀਆਂ।